ਕਾਲੇ ਚੀਨੇ ਪੱਠਿਆਂ ਦਾ ਸ਼ੌਂਕ ਦੱਸਿਓ ਜਰੂਰ, ਕਿੱਦਾਂ ਲੱਗੇ ਕਾਲੇ ਚੀਨੇ ਪੱਠੇ ਬਾਈ ਜੀ ਸ਼ੌਂਕ। ਰੱਤਾ ਦੇਖਿਆ ਹੁੰਦਾ ਲਾਲ ਚੀਨੀ ਕੋਲ। ਚੱਲ ਲਾਲ ਚੀਨੀਏ, ਚੱਲ ਰੱਤਿਆ, ਤੇਰਾ ਨਖਰਾ। ਲਓ ਜੀ ਫਿਰ ਕਰੋ ਸ਼ੌਂਕ ਖੱਟੀਆਂ ਅੱਖਾਂ ਦਾ ਚਿੱਟਾ ਬਾਈ ਰਾਜਨ ਵਾਲਿਆਂ ਚੋਂ ਤੇ ਖੱਟੀਆਂ ਅੱਖਾਂ ਦੀ ਚਿੱਟੀ ਮੌਜੀ ਕਬੂਤਰੀ। ਇਹ ਕਬੂਤਰ ਨਾਲ ਹੀ ਲੱਗੀ ਚੋਬਰ। ਉਹ ਕਿੱਧਰ ਬਹਿੰਦੀ ਆ ਪੱਠੇ। ਸ਼ੌਂਕ ਕਰੋ ਜੋੜੇ ਦਾ। ਜੋੜਾ ਦੱਸੋ ਕਿੱਦਾਂ ਲੱਗਾ। ਨਸਲ ਵੇਖੋ ਬਾਈ ਜੀ, ਨਸਲ ਜੋੜੇ ਦੀ। ਉੱਧਰੋਂ ਆ ਗਿਆ ਚੋਬਰ ਉੱਡ ਕੇ ਇੱਧਰ ਤੇ ਉੱਡ ਕੇ ਇੱਧਰ। ਇੱਧਰਲੇ ਚੋਬਰ ਨਜ਼ਾਰੇ ਲੈਂਦੇ ਆ। ਤੇ ਨਸਲ ਵੇਖੋ ਬਾਈ ਜੀ, ਕਬੂਤਰੀ ਬਾਹਲੀ ਚੰਗੀ, ਮਗਰੇ ਜਾਊ ਮਸਤ। ਬਾਹਲੇ ਥੱਪੇ ਮਾਰਦਾ, ਬਾਹਲੀ ਵਿਉਂ ਕਬੂਤਰ ਆਉਂਦਾ ਧਮਾਲ ਬਾਈ ਜੀ। ਦੇਖੋ ਜੋੜੇ ਦੀ ਕਮਾਲ ਬਾਈ ਜੀ। ਕਿਵੇਂ ਲੱਗਾ ਜੋੜਾ ਸਾਰੇ ਭਰਾ ਜਰੂਰ ਦੱਸਿਓ। ਇੱਧਰ ਪੈਂਦੀ ਚਾਰੇ ਪਾਸੇ ਧਮਾਲ ਹੀ ਧਮਾਲ, ਗੁਰ ਗੁਰ ਖੋਰੂ ਪਾਈ ਆਉਂਦੇ ਚੋਬਰ ਖੋਰੂ ਚਾਰੇ ਪਾਸੇ ਬੁਰ ਬੁਰ। ਕੀ ਇਹ ਜੋੜਾ ਵੀ ਪੂਰਾ ਸਰਾਬੰਦ ਜੋੜਾ ਬਾਈ ਜੀ। ਦੱਸਿਓ ਜਰੂਰ ਸਾਰੇ ਭਰਾ ਕਿੱਦਾਂ ਲੱਗਾ ਜੋੜਾ। ਮੈਂ ਧਮਾਲ ਪੈਂਦੀ। ਜੋੜਾ ਬੜਾ ਘੈਂਟ ਆ ਬਾਈ ਜੀ, ਫੇਵਰਟ ਜੋੜਾ। ਮੌਜੀ ਕਬੂਤਰੀ ਆ ਤੇ ਖੱਟੀਆਂ ਦਾ ਕਬੂਤਰ ਆ। ਉੱਡ ਉੱਡ ਬਹਿੰਦੇ ਮਾਰ ਮਾਰ ਥੱਪੇ। ਉਹ ਆ ਗਿਆ ਉਧਰੋਂ ਗਾਲੜਾ ਵੀ ਤੇ ਧਮਾਲ। ਰੱਤੇ ਰੁੱਤੇ ਨਹੀਂ ਆ ਗਏ ਸਾਰੇ, ਪੈਂਦੀ ਧਮਾਲ ਪੂਰੀ। ਉੱਧਰੋਂ ਆਹ ਜੋੜੀ ਬੈਠੀ ਤਾਂ ਕਾਲਾ ਚੀਤਾ ਵੀ ਚਲਿਆ ਗਿਆ ਤਾਂ। ਚੱਲ ਕਾਲਿਆ ਚੀਨਿਆ ਠਾਂ। ਬਾਕੀ ਇਹ ਜੋੜਾ ਦੱਸਿਓ ਬਾਈ ਕਿੱਦਾਂ ਲੱਗਾ। ਪੂਰਾ ਘੈਂਟ ਦਾ ਹੀ ਜ਼ਬਰਦਸਤ ਜੋੜਾ ਇਹ। ਬਾਕੀ ਇੱਧਰਲੇ ਚੋਬਰ ਵੀ ਪਾਈ ਆਉਂਦੇ ਖੋਰੂ। ਲਾਲ ਚੀਨੀ ਤੇ ਰੱਤਾ ਤਾਂ ਆ ਗਿਆ ਬਾਹਰ ਫਿਰ ਚੋਬਰ। ਚੱਲ ਬਈ ਉੱਧਰ ਕੇ ਤਾਂ ਬਹਿ ਜਾ, ਮਗਰੇ ਹੀ ਜਾਊ, ਮਗਰੇ ਹੀ ਜਾਊ, ਪਾਊ ਧਮਾਲ ਮਗਰੇ ਹੀ। ਜੋੜਾ ਦੇਖੋ, ਜੋੜੇ ਦਾ ਸ਼ੌਂਕ ਕਰੋ ਬਾਈ ਜੀ। ਜਿਹੋ ਜਿਹੀ ਕਬੂਤਰੀ ਉਹੋ ਜਿਹਾ ਹੀ ਕਬੂਤਰ। ਬਾਕੀ ਇਹ ਚੋਬਰ ਦੋਨੇ ਬੈਠੇ ਆ ਜਾਲ ਤੇ, ਲੈਂਦੇ ਆ ਨਜ਼ਾਰੇ। ਜੋੜੇ ਦਾ ਸ਼ੌਂਕ ਕਰੋ ਵੀ। ਕਬੂਤਰੀ ਵੀ ਨਾਲ ਕਰ ਲਓ ਸ਼ੌਂਕ।
ਆ ਚੋਬਰਾ, ਚੱਲ ਚੋਬਰਾ, ਚੱਲ ਮਗਰੇ। ਕਬੂਤਰੀ ਉਤਰ ਗਈ ਬਾਈ ਜੀ ਥੱਲੇ। ਭੋਲੂ ਵੀ ਆਉਂ ਚੋਬਰ ਥੱਲੇ ਮਗਰੀ। ਚੋਬਰ ਆ ਚੋਬਰ, ਸ਼ੌਂਕ ਕਰੋ ਜੋੜੇ ਦਾ। ਕਿਵੇਂ ਲੱਗਾ ਜੋੜਾ ਦੱਸਿਓ ਜਰੂਰ ਸਾਰੇ ਭਰਾ। ਬਾਕੀ ਆਂਡਿਆਂ ਤੇ ਆਈ ਪਈ ਹੈ ਬਾਈ ਕਬੂਤਰੀ। ਚਲੋ ਤੁਹਾਨੂੰ ਉਧਰਲੇ ਹੁੱਡੇ 'ਚ ਵੀ ਲੈ ਕੇ ਚੱਲਦੇ ਹਾਂ, ਕਰਾਉਂਦੇ ਹਾਂ ਸ਼ੌਂਕ ਇਧਰਲਿਆਂ ਦਾ। ਕਬੂਤਰੀ ਆਈ ਜੀ ਬਾਈ ਜੀ ਆਂਡਿਆਂ ਤੇ। ਕਾਲੇ ਚੀਨੇ ਪੱਠੇ ਪੱਠੀਆਂ ਲੈਂਦੇ ਨਜ਼ਾਰੇ। ਕਿ ਆਹ ਜੋੜਾ ਅੱਡੀ ਰਹਿੰਦਾ ਵੀ ਚੋਬਰ ਬਾਹਲਾ ਮਸਤ ਆ। ਇੱਕ ਪਲ ਦਾ ਵਿਛੋੜਾ ਨਹੀਂ ਸਮਝਦਾ। ਵੇਖੋ, ਭੇਜਦੇ ਆ ਥੱਲੇ ਤੇ ਆਊ ਬਾਹਰ। ਚੀਨੀ ਕੋਲੇ ਆਉਣਾ ਬਾਹਰ ਇਹਨੇ, ਚੀਨੀ ਕੋਲੇ। ਚੱਲ ਤਾਂ, ਆਏ ਸ਼ਾਬਾਸ਼। ਇੱਧਰੋਂ ਆ ਗਈ ਲਾਲ ਚੀਨਾ ਵੀ ਤਾਂ ਆ ਗਿਆ ਜਾਲ 'ਚ। ਇਹਦਾ ਹੁਣੇ ਹੀ ਵਿਉਂ ਘੋਲਦਾ ਵੀ ਪੂਰੀ। ਚੱਲ ਮਗਰੇ। ਇਹ ਕਿੱਥੇ ਟਲਦਾ, ਕਿੱਥੇ ਟਲਦਾ ਬਾਈ ਜੀ। ਸ਼ੌਂਕ ਕਰੋ, ਅੱਜ ਸ਼ੌਂਕ ਕਰਾਉਂਦੇ ਤੁਹਾਨੂੰ। ਬਾਕੀ ਕਾਲੇ ਚੀਨੇ ਪੱਠੇ। ਉਹ ਬਹਿ ਜਾ, ਬਹਿ ਜਾ, ਬਹਿ ਜਾ। ਬਾਹਲਾ ਫੁਰਤੀਲਾ ਬਣਦਾ ਤੂੰ। ਬਹਿ ਜਾ ਪੁੱਤ, ਬਹਿ ਜਾ। ਕਰੋ ਸ਼ੌਂਕ ਬਾਈ ਜੀ ਕਾਲੇ ਚੀਨੇ ਪੱਠਿਆਂ ਦਾ।